ਮੈਨੂੰ ਬਹੁਤ ਵੱਡੀ ਖੁਸ਼ੀ ਹੈ ਮੈਂ ਅਕਾਲਪੁਰਖ ਦਾ ਸ਼ੁਕਰਾਨਾ ਕਰਦਾ ਜਿਹੜੀ ਦੇਸ਼ ਦੀ ਸਾਡੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਉਹਦੇ ਜੱਜ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਹੜੇ ਝੂਠੇ ਕੇਸ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬਦਲਾ ਖੋਰੀ ਦੀ ਰਾਜਨੀਤੀ ਤਹਿਤ ਫਸਾਇਆ ਗਿਆ ਸੀ ਤਕੇ ਨਾਲ ਅਦਾਲਤ ਨੇ ਬੜਾ ਵੱਡਾ ਫੈਸਲਾ ਕਰਕੇ ਤੇ ਉਹਨਾਂ ਨੂੰ ਬੰਦੀ ਰੱਖ ਦਿੱਤਾ ਅੰਮ੍ਰਿਤੋ ਖੁਸ਼ੀ ਹੈ ਕਿ ਅੱਜ 7 ਮਹੀਨੇ ਬਾਅਦ ਬੜੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹੋਏ ਜੇਲ੍ਹ ਤੋਂ ਬਾਹਰ ਆ ਰਹੇ ਆਂ ਔਰ ਆਸ ਹੈ ਕਿ ਤਗੜੇ ਹੋ ਕੇ ਡਟ ਕੇ ਫਿਰ ਸਰਕਾਰ ਦੇ ਖਿਲਾਫ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਡਟ ਕੇ ਜਿਹੜਾ ਜੋ ਜਰਨੀ ਜੀਮਾ ਸਾਹਿਬ ਸਰਕਾਰ ਦੀ ਗੱਲ ਕੀਤੀ ਹੈ ਆ ਸੀਐਮ ਪ੍ਰਮੋਦ ਪਾਟੇ ਜੀ ਵੱਲੋਂ ਇੱਕ ਦੰਦ ਦੱਸਿਆ ਗਿਆ ਦੇਖੋ ਜਿਹੜਾ ਸੀਐਮ ਸਾਹਿਬ ਨੇ ਜਿਹੜੇ ਰਾਦਾ ਸੋਮੀ ਵਾਲੇ ਬਾਬਾ ਜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਦੇ ਬਾਰੇ ਚ ਜਿਹੜਾ ਤੰਜ ਕਸਿਆ ਉਹ ਬਹੁਤ ਬੰਦਪਗ ਸਾਡੇ ਖਿਲਾਫ ਕੁਝ ਕਹਿ ਲੈਣ ਕੋਈ ਫਰਕ ਨਹੀਂ ਪੈਂਦਾ ਕਿਸੇ ਹੋਰ ਰਾਜਨੀਤਿਕ ਲੀਡਰ ਦੇ ਖਿਲਾਫ ਅਗਰ ਉਹ ਕੁਝ ਬੋਲਦੇ ਆ ਕੋਈ ਫਰਕ ਨਹੀਂ ਪਰ ਦੇਸ਼ ਦੀ ਇੱਕ ਵੱਡੀ ਧਾਰਮਿਕ ਸ਼ਖਸੀਅਤ ਜਿਹੜੀ ਹਮੇਸ਼ਾ ਅੰਦਰ ਵਿਵਾਦ ਰਹੀ ਹੈ ਜਿਨ੍ਹਾਂ ਨੇ ਕਦੀ ਵੀ ਰਾਜਨੀਤੀ ਦੀ ਗੱਲ ਜਿਹੜੀ ਐ ਕਦੀ ਵੀ ਕਿਤੇ ਮੀਡੀਆ ਦੇ ਵਿੱਚ ਆ ਕੇ ਹੋਰ ਕਿਤੇ ਨਹੀਂ ਕੀਤੀ। ਅਗਰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਤੋਂ ਬਾਅਦ ਸਾਰੇ ਹਾਲਾਤਾਂ ਨੂੰ ਦੇਖਣ ਤੋਂ ਬਾਅਦ ਉਹਨਾਂ ਨੇ ਸਚਾਈ ਦੇ ਦੋ ਲਫ਼ਜ਼ ਕਹੇ। ਤੇ ਮੁੱਖ ਮੰਤਰੀ ਸਾਹਿਬ ਨੂੰ ਹਲੀਮੀ ਦੇ ਨਾਲ ਉਹ ਸਵੀਕਾਰ ਕਰਨੇ ਚਾਹੀਦੇ। ਉਹਦੇ ਤੋਂ ਕੁਝ ਨਾ ਕੁਝ ਸਿੱਖਣਾ ਚਾਹੀਦਾ। ਪਰ ਜਿਹੜੀ ਭਾਸ਼ਾ ਮੁੱਖ ਮੰਤਰੀ ਸਾਹਿਬ ਨੇ ਇੱਕ ਵੱਡੀ ਧਾਰਮਿਕ ਸਖਸ਼ੀਅਤ ਦੇ ਬਾਰੇ ਚ ਵਰਤੀ ਹੈ ਉਹ ਬਹੁਤ ਬੰਦਪਕੀ ਹੈ ਮੈਂ ਤਾਂ ਹੁਣ ਵੀ ਉਹਨਾਂ ਨੂੰ ਬੇਨਤੀ ਕਰਦਾ ਵੀ ਸਾਡੇ ਖਿਲਾਫ ਬੇਸ਼ੱਕ ਚਾਰ ਬਿਆਨ ਦੇ ਲੋ ਮਜੀਠਾ ਸਾਹਿਬ ਦੇ ਖਿਲਾਫ 10 ਦੇ ਲੋ ਪਰ ਉਹ ਜਿਹੜੀ ਤੁਸੀਂ ਗਲਤੀ ਕੀਤੀ ਹੈ ਤੁਹਾਨੂੰ ਆਪਣਾ ਟਵੀਟ ਵਾਪਸ ਲੈਣਾ ਚਾਹੀਦਾ ਸਾਡਾ ਦੇਸ਼ ਜਿਹੜਾ ਸਾਡੀ ਜਿਹੜੇ ਸੰਸਕਾਰ ਨੇ ਜੋ ਸਾਡਾ ਇਤਿਹਾਸ ਹੈ ਸਾਡੇ ਇਤਿਹਾਸ ਦੇ ਵਿੱਚ ਜਦੋਂ ਵੀ ਕਿਤੇ ਜ਼ਬਰ ਜ਼ੁਲਮ ਹੋਇਆ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਇੱਥੋਂ ਤੱਕ ਕਿ ਅੱਗੇ ਆ ਕੇ ਆਪ ਜ਼ੁਲਮ ਦਾ ਟੱਕਰਾ ਬੜੇ ਜਿਹੜੀ ਹੈ ਦਲੇਰੀ ਨਾਲ ਬਹਾਦਰੀ ਨਾਲ ਔਰ ਬਹੁਤ ਕੁਝ ਕਹਿ ਕੇ ਸਖਤ ਲਫ਼ਜ਼ਾਂ ਦੇ ਵਿੱਚ ਆਪ ਕੀਤਾ ਤੇ ਅਗਰ ਅੱਜ ਧਾਰਮਿਕ ਸ਼ਕਤੀਤਾ ਗੁਰੂ ਸਾਹਿਬਾਨ ਦੇ ਜੀਵਨ ਤੋਂ ਸੇਧ ਲੈ ਕੇ ਸੱਚ ਨਹੀਂ ਬੋਲਣਗੇ ਤੇ ਫਿਰ ਹੋਰ ਕੌਣ ਸੱਚ ਬੋਲੇਗਾ ਇਹ ਤਾਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ ਪਰ ਇਹ ਪੰਚਾਇਤ ਦੇ ਵਿੱਚ ਬਜ਼ੁਰਗ ਜਿਹੜਾ ਕੋਈ ਬੈਠੇ ਆ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਜਦੋਂ ਸੱਚ ਬੋਲਦੇ ਤੇ ਕੀ ਤੁਸੀਂ ਉਹਨਾਂ ਤੇ ਦੋਸ਼ ਲਾਓਗੇ ਉਹਨਾਂ ਤੇ ਤੰਜ ਕਸੋਗੇ ਇਸ ਕਰਕੇ ਚਾਹੀਦਾ ਸੀ ਕਿ ਸਰਕਾਰ ਇਨਟਰੋਸਪੈਕਸ਼ਨ ਕਰਦੀ ਆਪਣੇ ਅੰਦਰ ਝਾਤੀ ਮਾਰਦੀ ਪਰ ਬਹੁਤ ਹੀ ਮੈਂ ਸਮਝਦਾ ਕਿ ਮਾੜਾ ਕੰਮ ਹੋਇਆ ਕਿ ਕੱਲ ਵਿੱਤ ਮੰਤਰੀ ਸਾਹਿਬ ਨੇ ਪਰਸੋਂ ਉਹਨਾਂ ਦੇ ਜਿਹੜੇ ਮੀਡੀਆ ਡਵਾਈਜ਼ਰ ਸਾਹਿਬ ਨੇ ਪੰਨੂ ਸਾਹਿਬ ਉਹਨਾਂ ਨੇ ਉਪਦੇਸ਼ ਦਿੱਤੇ ਕੱਲ ਵਿੱਤ ਮੰਤਰੀ ਸਾਹਿਬ ਨੇ ਅੱਜ ਮੁੱਖ ਮੰਤਰੀ ਸਾਹਿਬ ਨੇ ਇਹ ਕੋਈ ਚੰਗੀਆਂ ਰਵਾਇਤਾਂ ਨਹੀਂ ਸਾਡੇ ਸੁਭੇ ਵਾਸਤੇ ਇਹੋ ਜੇ ਉਹ ਕੰਮਾਂ ਤੋਂ ਉਹਨਾਂ ਨੂੰ ਗਰੇਜ ਕਰਦੇ ਚੈਲੰਜ ਕਰਨ ਦੀ ਗੱਲ ਕਰ ਰਹੇ ਨੇ ਕਿ ਅਸੀਂ ਚੈਲੰਜ ਕਰਾਂਗੇ ਜੀਵਨ ਸਿੰਘ ਤੇ ਪਹਿਲਾਂ ਵੀ ਕਿੰਨੀ ਵਾਰੀ ਚੈਲੰਜ ਕੀਤੇ ਹੁਣ ਫੇਰ ਅਸੀਂ ਇਹਨਾਂ ਗੱਲਾਂ ਤੋਂ ਤਾਂ ਨਹੀਂ ਰੁਕਦੇ ਸੁਪਰੀਮ ਕੋਰਟ ਤੋਂ ਉੱਤੇ ਕਿਹੜੀ ਦਲਤਾ ਹੁਣ ਯੂਨਾਈਟਿਡ ਨੇਸ਼ਨ ਚ ਜਾਓਗੇ ਉੱਥੇ ਜਾਓਗੇ ਹੁਣ ਕਿੱਥੇ ਜਾਓਗੇ ਜਾਓ ਜੇ ਕੋਈ ਤੁਹਾਡੇ ਕੋਲ অপਸ਼ਨ ਹੈਗੀ ਹੈ ਤੇ ਤੁਸੀਂ ਜਾਓ ਸਾਨੂੰ ਇੰਦੇ ਚ ਕੀ ਫਰਕ ਪੈਂਦਾ ਬਹੁਤ ਵੱਡੀ ਮਜ਼ਬੂਤੀ ਹੈ ਕਿਉਂਕਿ ਅਕਾਲੀ ਦਲ ਜਿਹੜਾ ਬੜੇ ਵੱਡੇ ਸੰਘਰਸ਼ ਤੇ ਵਿੱਚੋਂ ਤੇ ਬੜੀ ਵੱਡੀ ਵਿਚਾਰਧਾਰਾ ਵਾਲੀ ਪਾਰਟੀ ਹੈ ਬੜੇ ਜ਼ਬਰ ਜ਼ੁਲਮ ਜਿਹੜੇ ਆ ਵਕ ਵਕ ਲਹਿਰਾਂ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਸਹੇ ਆ ਇਸ ਕਰਕੇ ਸਾਡਾ ਅੱਜ ਵੀ ਹਰ ਲੀਡਰ ਹਰ ਵਰਕਰ ਆਪਣੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਤੇ ਨਾਜ਼ ਕਰਦਾ ਹੋਇਆ ਜ਼ਬਰ ਜ਼ੁਲਮ ਦਾ ਟੱਕਰہ ਕਰਨ ਵਾਸਤੇ ਤਿਆਰ। ਔਰ ਮਜੀਠੀਆ ਸਾਹਿਬ ਦੇ ਵਿੱਚ ਵੀ ਉਹੀ ਖੂਨ ਹੈ। ਇਸ ਕਰਕੇ ਤਗੜੇ ਹੋ ਕੇ ਜਿਹੜਾ ਅੱਗੇ ਤੋਂ ਵੀ ਵੱਧ ਅਨਰਜੀ ਦੇ ਨਾਲ ਉਹ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਉਹਦਾ ਵਿਰੋਧ ਕਰਨਗੇ। ਦੇਖੋ ਬਹੁਤ ਵੱਡੀ ਖੁਸ਼ੀ ਹੈ ਮੈਂ ਅਕਾਲਪੁਰਖ ਦਾ ਸ਼ੁਕਰਾਨਾ ਕਰਦਾ। ਜਿਹੜੀ ਦੇਸ਼ ਦੀ ਸਾਡੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਉਦੇ ਜੱਜ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਹੜੇ ਝੂਠੇ ਕੇਸ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬਦਲਾ ਖੋਰੀ ਦੀ ਰਾਜਨੀਤੀ ਤਹਿਤ ਫਸਾਇਆ ਗਿਆ ਸੀ ਤਕੇ ਨਾਲ ਅਦਾਲਤ ਨੇ ਬੜਾ ਵੱਡਾ ਫੈਸਲਾ ਕਰਕੇ ਤੇ ਉਹਨਾਂ ਨੂੰ ਬਡੀ ਰੱਖ ਦਿੱਤੀ। ਔਰ ਮੈਨੂੰ ਖੁਸ਼ੀ ਹੈ ਕਿ ਅੱਜ 7 ਮਹੀਨੇ ਬਾਅਦ ਬੜੀ ਚੜਦੀ ਕਲਾ ਦੇ ਵਿੱਚ ਰਹਿੰਦੇ ਹੋਏ ਜੇਲ੍ਹ ਤੋਂ ਬਾਹਰ ਆ ਰਹੇ ਆਂ ਔਰ ਆਸ ਹੈ ਕਿ ਤਗੜੇ ਹੋ ਕੇ ਡਟ ਕੇ ਫਿਰ ਸਰਕਾਰ ਦੇ ਖਿਲਾਫ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਡਟ ਕੇ ਜਿਹੜਾ ਜੋ ਜਰ ਗਿਆ ਜੀਮਾ ਸਾਹਿਬ ਸਰਕਾਰ ਦੀ ਗੱਲ ਕੀਤੀ ਹੈ ਆ ਸੀਐਮ ਤੋਂ 1101 ਪੁੱਛ ਸਕਿਆ ਦੇਖੋ ਜਿਹੜਾ ਸੀਐਮ ਸਾਹਿਬ ਨੇ ਜਿਹੜੇ ਰਾਦਾ ਸੋਮੀ ਵਾਲੇ ਬਾਬਾ ਜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਦੇ ਬਾਰੇ ਚ ਜਿਹੜਾ ਤੰਜ ਕੱਸਿਆ ਉਹ ਬਹੁਤ ਮੰਦਪਗ ਸਾਡੇ ਖਿਲਾਫ ਕੁਝ ਕਹਿ ਲੈਣਨ ਕੋਈ ਫਰਕ ਨਹੀਂ ਪੈਂਦਾ ਕਿਸੇ ਹੋਰ ਰਾਜਨੀਤਿਕ ਲੀਡਰ ਦੇ ਖਿਲਾਫ ਅਗਰ ਉਹ ਕੁਝ ਬੋਲਦੇ ਆ ਕੋਈ ਫਰਕ ਨਹੀਂ ਪਰ ਦੇਸ਼ ਦੀ ਇੱਕ ਵੱਡੀ ਧਾਰਮਿਕ ਸ਼ਖਸੀਅਤ ਜਿਹੜੀ ਹਮੇਸ਼ਾ ਅੰਦਰ ਵਿਵਾਦ ਰਹੀ ਹੈ ਜਿਨ੍ਹਾਂ ਨੇ ਕਦੀ ਵੀ ਰਾਜਨੀਤੀ ਦੀ ਗੱਲ ਜਿਹੜੀ ਹੈ ਕਦੀ ਵੀ ਕਿਤੇ ਮੀਡੀਆ ਦੇ ਵਿੱਚ ਆ ਕੇ ਹੋਰ ਕਿਤੇ ਨਹੀਂ ਕੀਤੀ ਅਗਰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਤੋਂ ਬਾਅਦ ਸਾਰੇ ਹਾਲਾਤਾਂ ਨੂੰ ਦੇਖਣ ਤੋਂ ਬਾਅਦ ਉਹਨਾਂ ਨੇ ਸਚਾਈ ਦੇ ਦੋ ਲਫ਼ਜ਼ ਕਹੇ ਤੇ ਮੁੱਖ ਮੰਤਰੀ ਸਾਹਿਬ ਨੂੰ ਹਲੀਮੀ ਦੇ ਨਾਲ ਉਹ ਸਵੀਕਾਰ ਕਰਨੇ ਚਾਹੀਦੇ ਉਹਦੇ ਤੋਂ ਕੁਝ ਨਾ ਕੁਝ ਸਿੱਖਣਾ ਚਾਹੀਦਾ ਸੀ ਪਰ ਜਿਹੜੀ ਭਾਸ਼ਾ ਮੁੱਖ ਮੰਤਰੀ ਸਾਹਿਬ ਨੇ ਇੱਕ ਵੱਡੀ ਧਾਰਮਿਕ ਸਖ਼ੀਅਤ ਦੇ ਬਾਰੇ ਚ ਵਰਤੀ ਹੈ ਉਹ ਬਹੁਤ ਬੰਦਪਕੀ ਮੈਂ ਤਾਂ ਹੁਣ ਵੀ ਉਹਨਾਂ ਨੂੰ ਬੇਨਤੀ ਕਰਦਾ ਵੀ ਸਾਡੇ ਖਿਲਾਫ ਬੇਸ਼ੱਕ ਚਾਰ ਬਿਆਨ ਦੇ ਲੋ ਫੁਰ ਮਜੀਠਾ ਸਾਹਿਬ ਦੇ ਖਿਲਾਫ ਦੱਸ ਦੇ ਲੋ ਪਰ ਉਹ ਜਿਹੜੀ ਤੁਸੀਂ ਗਲਤੀ ਕੀਤੀ ਹੈ ਤੁਹਾਨੂੰ ਆਪਣਾ ਟਵੀਟ ਵਾਪਸ ਲੈਣਾ ਚਾਹੀਦਾ ਸਾਡਾ ਦੇਸ਼ ਜਿਹੜਾ ਸਾਡੀ ਜਿਹੜੇ ਸੰਸਕਾਰ ਨੇ ਜੋ ਸਾਡਾ ਇਤਿਹਾਸ ਹੈ ਸਾਡੇ ਇਤਿਹਾਸ ਦੇ ਵਿੱਚ ਜਦੋਂ ਵੀ ਕਿਤੇ ਜ਼ਬਰ ਜ਼ੁਲਮ ਹੋਇਆ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਇੱਥੋਂ ਤੱਕ ਕਿ ਅੱਗੇ ਆ ਕੇ ਆਪ ਜ਼ੁਲਮ ਦਾ ਟੱਕਰਾ ਬੜੇ ਜਿਹੜੀ ਆ ਦਲੇਰੀ ਨਾਲ ਬਹਾਦਰੀ ਨਾਲ ਔਰ ਬਹੁਤ ਕੁਝ ਕਹਿ ਕੇ ਸਖਤ ਲਫ਼ਜ਼ਾਂ ਦੇ ਵਿੱਚ ਆਪ ਕੀਤਾ ਤੇ ਅਗਰ ਅੱਜ ਧਾਰਮਿਕ ਸ਼ਕਤੀਤਾ ਗੁਰੂ ਸਾਹਿਬਾਂ ਦੇ ਜੀਵਨ ਤੋਂ ਸੇਧ ਲੈ ਕੇ ਸੱਚ ਨਹੀਂ ਬੋਲਣ ਗਿਆ ਤੇ ਫਿਰ ਹੋਰ ਕੌਣ ਸੱਚ ਬੋਲੂ ਇਹ ਤਾਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ ਪਰ ਇਹ ਪੰਚਾਇਤ ਦੇ ਵਿੱਚ ਬਜ਼ੁਰਗ ਜਿਹੜਾ ਕੋਈ ਬੈਠੇ ਆ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਜਦੋਂ ਸੱਚ ਬੋਲਦੇ ਤੇ ਕਹੀ ਤੁਸੀਂ ਉਹਨਾਂ ਤੇ ਦੋਸ਼ ਲਾਓਗੇ ਉਹਨਾਂ ਤੇ ਤੰਜ ਕੱਸੋਗੇ ਇਸ ਕਰਕੇ ਚਾਹੀਦਾ ਸੀ ਕਿ ਸਰਕਾਰ ਇਨਟਰਸਪੈਕਸ਼ਨ ਕਰਦੀ ਆਪਣੇ ਅੰਦਰ ਝਾਤੀ ਮਾਰਦੀ ਪਰ ਬਹੁਤ ਹੀ ਮੈਂ ਸਮਝਦਾ ਕਿ ਮਾੜਾ ਕੰਮ ਹੋਇਆ ਕਿ ਕੱਲ ਵਿੱਤ ਮੰਤਰੀ ਸਾਹਿਬ ਨੇ ਪਰਸੋਂ ਉਹਨਾਂ ਦੇ ਜਿਹੜੇ ਮੀਡੀਆ ਡਵਾਈਜ਼ਰ ਸਾਹਿਬ ਨੇ ਪੰਨੂ ਸਾਹਿਬ ਉਹਨਾਂ ਨੇ ਉਪਦੇਸ਼ ਦਿੱਤੇ ਕੱਲ ਵਿੱਤ ਮੰਤਰੀ ਸਾਹਿਬ ਨੇ ਅੱਜ ਬੁਖਮੰਤਰੀ ਸਾਹਿਬ ਨੇ ਇਹ ਕੋਈ ਚੰਗੀਆਂ ਰਵਾਇਤਾਂ ਨਹੀਂ ਸਾਡੇ ਸੂਬੇ ਵਾਸਤੇ ਇਹੋ ਜਿਹੇ ਕੰਮਾਂ ਤੋਂ ਉਹਨਾਂ ਨੂੰ ਗਰੇਜ ਕਰਦੇ ਚੈਲੰਜ ਕਰਨ ਦੀ ਗੱਲ ਕਰ ਰਹੇ ਨੇ ਕਿ ਅਸੀਂ ਚੈਲੰਜ ਕਰਾਂਗੇ ਜਵਾਨ ਤੋਂ ਤੇ ਪਹਿਲਾਂ ਵੀ ਕਿੰਨੀ ਵਾਰੀ ਚੈਲੰਜ ਕੀਤੇ ਹੁਣ ਵੀ ਕਰੋ ਅਸੀਂ ਇਹਨਾਂ ਗੱਲਾਂ ਤੋਂ ਤਾਂ ਨਹੀਂ ਰੁਕਦੇ ਸੁਪਰੀਮ ਕੋਰਟ ਤੋਂ ਉੱਤੇ ਕਿਹੜੀ ਦਲਤਾ ਹੁਣ ਯੂਨਾਈਟਿਡ ਨੇਸ਼ਨ ਚ ਜਾਓਗੇ ਉੱਥੇ ਜਾਓਗੇ ਹੁਣ ਕਿੱਥੇ ਜਾਓਗੇ ਜਾਓ ਜੇ ਕੋਈ ਤੁਹਾਡੇ ਕੋਲੇ ਆਪਸ਼ਨ ਹੈਗੀ ਆ ਤੇ ਤੁਸੀਂ ਜਾਓ ਸਾਨੂੰ ਇਹਦੇ ਚ ਕੀ ਫਰਕ ਪੈਂਦਾ ਮੀਟ ਸਾਡੇ ਬਾਹਰ ਹੁਣ ਅਕਾਲੀ ਦਲ ਨੂੰ ਹੋਰ ਦੂਤੀ ਮੀਟ ਬਹੁਤ ਵੱਡੀ ਮਜ਼ਬੂਤੀ ਹੈ ਕਿਉਂਕਿ ਅਕਾਲੀ ਦਲ ਜਿਹੜਾ ਬੜੇ ਵੱਡੇ ਸੰਘਰਸ਼ ਤੇ ਵਿੱਚੋਂ ਤੇ ਬੜੀ ਵੱਡੀ ਵਿਚਾਰਧਾਰਾ ਵਾਲੀ ਪਾਰਟੀ ਹੈ ਬੜੇ ਜ਼ਬਰ ਜ਼ੁਲਮ ਜਿਹੜੇ ਆ ਵਕਫ ਵਕਫ ਲਹਿਰਾਂ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਸਹੇ ਆ ਇਸ ਕਰਕੇ ਸਾਡਾ ਅੱਜ ਵੀ ਹਰ ਲੀਡਰ ਹਰ ਵਰਕਰ ਆਪਣੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਤੇ ਨਾਜ਼ ਕਰਦਾ ਹੋਇਆ ਜ਼ਬਰ ਜ਼ੁਲਮ ਦਾ ਟੱਕਰਾ ਕਰਨ ਵਾਸਤੇ ਤਿਆਰ ਔਰ ਮਜੀਠੀਆ ਸਾਹਿਬ ਦੇ ਵਿੱਚ ਵੀ ਉਹੀ ਖੂਨ ਹੈ ਇਸ ਕਰਕੇ ਤਗੜੇ ਹੋ ਕੇ ਜਿਹੜਾ ਅੱਗੇ ਤੋਂ ਵੀ ਵੱਧ ਅਨਰਜੀ ਦੇ ਨਾਲ ਉਹ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਉਹਦਾ ਵਿਰੋਧ ਕਰਨ